ਏਵਨ ਪੰਜਾਬੀ ਟੀਵੀ ਵਿੱਚ ਆਪ ਸਭ ਦਾ ਸਵਾਗਤ ਹੈ। ਪਾਣੀ ਰੇ ਪਾਣੀ ਤੇਰਾ ਰੰਗ ਕੈਸਾ, ਜਿਸਮੇਂ ਮਿਲਾ ਦੋ ਲਗੇ ਉਸ ਜੈਸਾ। ਪਾਣੀ ਰੇ ਪਾਣੀ ਤੇਰਾ ਰੰਗ ਕੈਸਾ। IG ਸਾਹਿਬ ਮੁਖਵਿੰਦਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ। ਛੀਨਾ ਸਾਹਿਬ ਇਹਨਾਂ ਦਿਨਾਂ ਵਿੱਚ ਘਿਰ ਗਏ ਨੇ ਜੀ ਇਲਜ਼ਾਮਾਂ ਨਾਲ। ਹੁਣ ਵੇਖਣਾ ਇਹ ਹੋਏਗਾ ਕਿ ਇਲਜ਼ਾਮ ਸਹੀ ਨੇ ਜਾਂ ਇਲਜ਼ਾਮ ਝੂਠੇ ਨੇ। ਦਰਅਸਲ ਕੀ ਹੈ ਕਿ Kulbir Zira ਇਹਨਾਂ ਦਿਨਾਂ ਵਿੱਚ ਛੀਨਾ ਸਾਹਿਬ ਦੇ ਹੱਥ ਧੋ ਕੇ ਪਿੱਛੇ ਪੈ ਗਏ ਨੇ ਕਿ ਛੀਨਾ ਸਾਹਿਬ ਦੇ ਕੋਲੋਂ ਲੋਕ ਕਿੰਨੇ ਪਰੇਸ਼ਾਨ ਨੇ। ਕਰੀਬ 29 ਐਪਲੀਕੇਸ਼ਨਾਂ ਲੈ ਕੇ ਡੀਆਈਜੀ ਸਾਹਿਬ ਦੇ ਕੋਲ ਪਹੁੰਚ ਗਏ ਔਰ ਡੀਆਈਜੀ ਸਾਹਿਬ ਨੇ ਤੁਰੰਤ ਜਾਂਚ ਦੇ ਦੇ ਦਿੱਤੇ ਹੁਕਮ। ਦਰਅਸਲ ਛੀਨਾ ਸਾਹਿਬ ਇਹਨਾਂ ਦਿਨਾਂ ਵਿੱਚ ਇਸ ਕਰਕੇ ਘਿਰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਉੱਪਰ ਇਲਜ਼ਾਮ ਹੈ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਹੈ, ਲੇਕਿਨ ਉਹ ਇਲਜ਼ਾਮ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਤਾਂ ਜਾਂਚ ਦਾ ਵਿਸ਼ਾ। ਫਿਲਹਾਲ IG ਸਾਹਿਬ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ ਔਰ Mukhwinder Singh Chhina ਇਹਨਾਂ ਦਿਨਾਂ ਵਿੱਚ ਕਿਤੇ ਨਾ ਕਿਤੇ ਘਿਰਦੇ ਨਜ਼ਰ ਆ ਰਹੇ ਨੇ। ਔਰ Kulbir Zira ਜਦੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਸਨ ਤਾਂ ਉਸ ਵੇਲਾ ਉਹ 29 ਐਪਲੀਕੇਸ਼ਨਾਂ ਵੀ ਦਿਖਾ ਰਹੇ ਸਨ ਔਰ ਉਹ ਲੋਕ ਵੀ ਦਿਖਾਏ ਉਹਨੇ ਜੋ IG ਸਾਹਿਬ ਦੇ ਕੋਲੋਂ ਤੰਗ ਤੇ ਪਰੇਸ਼ਾਨ ਨੇ। ਸੁਣੋ Kulbir Zira ਨੇ ਕੀ ਕਿਹਾ।
ਡੀਜੀਪੀ ਸਾਹਿਬ ਨੂੰ ਮੈਂ ਅੱਜ ਮਿਲਿਆ ਵਾਂ ਔਰ ਜਿੰਨੇ ਵੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਜਿਹੜੇ IG ਸਾਹਿਬ ਦੇ ਦੁਖਿਆਰੇ ਸੀ, ਜਿਨ੍ਹਾਂ ਨੂੰ ਦੁੱਖ ਸੀਗਾ ਔਰ ਜਿਨ੍ਹਾਂ ਦਾ ਦੁੱਖ ਮੈਂ ਜ਼ਾਹਰ ਕੀਤਾ, ਇਹ ਸਾਰੇ ਹੀ ਟੋਟਲ 29 ਜਿਹੜੀਆਂ FIR ਸੀਗੀਆਂ, ਜਿਹਦੇ ਸਬੰਧ ਦੇ ਵਿੱਚ ਮੈਂ ਅੱਜ ਡੀਜੀਪੀ ਸਾਹਿਬ ਨੂੰ ਮਿਲਿਆ ਔਰ ਇਹਨਾਂ ਸਾਰਿਆਂ ਲੋਕਾਂ ਨੂੰ ਡੀਜੀਪੀ ਸਾਹਿਬ ਨੂੰ ਮਿਲਾਇਆ ਔਰ IG ਦੀ ਅਸਲੀਅਤ ਬਾਰੇ ਔਰ ਠੇਕੇਦਾਰਾਂ ਦੀ ਅਸਲੀਅਤ ਬਾਰੇ ਮੈਂ ਜਿਹੜਾ ਹੈ ਉਹ ਚਾਨਣਾ ਪਾਇਆ ਹੈ। ਔਰ IG ਸਾਹਿਬ ਨੇ ਜੋ ਕੁਝ ਠੇਕੇਦਾਰਾਂ ਨਾਲ ਰਲ ਕੇ ਉੱਥੇ ਗੁੰਡਾਗਰਦੀ ਕੀਤੀ ਏ ਜਾਂ ਜੋ ਕੁਝ ਉੱਥੇ ਕੀਤਾ, ਉਹ ਸਾਰਾ ਜਿਹੜਾ ਹੈ ਉਹ ਚਿੱਠਾ ਜਿਹੜਾ ਸੀਗਾ, ਉਹ ਸਾਰੇ ਦਾ ਸਾਰਾ ਚਿੱਠਾ ਜਿਹੜਾ ਹੈ ਉਹ ਮੈਂ ਡੀਜੀਪੀ ਸਾਹਿਬ ਨੂੰ ਦੱਸਿਆ ਔਰ ਡੀਜੀਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਔਰ ਉਹਨਾਂ ਨੇ ਸਾਰਿਆਂ ਦੀ ਬੜੇ ਧਿਆਨ ਨਾਲ ਗੱਲ ਸੁਣੀ ਹੈ ਔਰ ਇਹਨਾਂ ਦੀ ਗੱਲ ਸੁਣ ਕੇ ਉਹਨਾਂ ਨੇ ਜਿਹੜੇ ਜਿਹੜੇ ਸੀਗੇ ਟਾਈਮ ਬਾਉਂਡ ਕਰਕੇ ਜਿਹੜੀਆਂ ਇਨਕੁਆਰੀਆਂ ਸੀ, ਕੁਝ ਕ੍ਰਾਈਮ ਨੂੰ, ਕੁਝ ਵਿਜੀਲੈਂਸ ਨੂੰ, ਕੁਝ ਜਿਹੜੀਆਂ ਐਸਟੀਐਫ ਨੂੰ ਜਿਹੜੀਆਂ ਐ ਡੀਜੀ ਨੂੰ ਜਿਹੜੀਆਂ ਉਹਨਾਂ ਨੇ ਮਾਰਕ ਕੀਤੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਹੈ ਅਸੀਂ ਤੁਹਾਨੂੰ ਇਹਦਾ ਜਿਹੜਾ ਹੈ ਸਾਰਾ ਫੈਸਲਾ ਕਰਕੇ ਤੁਹਾਨੂੰ ਜਲਦੀ ਦੱਸਾਂਗੇ। ਔਰ ਮੈਨੂੰ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਤੁਸੀਂ 29 ਦੀਆਂ 29 ਜਿਹੜੀਆਂ ਸਾਨੂੰ ਦਿੱਤੀਆਂ ਨੇ, ਜਲਦੀ ਤੋਂ ਜਲਦੀ ਜਿਹੜਾ ਕਿ ਅਸੀਂ ਤੁਹਾਡੇ ਬੰਦਿਆਂ ਨੂੰ ਇਨਸਾਫ ਦਿਵਾਵਾਂਗੇ।
<laughs> ਮੁਸ਼ਕਲਾਂ ਵਧਦੀਆਂ, ਇਨਸਾਨ ਜੋ ਕਰਦਾ ਉਹ ਭਰਦਾ ਹੈ। ਬਿਲਕੁਲ ਜੀ ਬਿਲਕੁਲ, ਇਹ ਤਾਂ ਕੁਦਰਤ ਦਾ ਕਾਨੂੰਨ ਹੈ ਵੀ ਜੋ ਬੀਜਾਂਗੇ ਉਹੋ ਹੀ ਵੱਢਾਂਗੇ। ਜੇ ਚੰਗਾ ਬੀਜਾਂਗੇ ਚੰਗਾ ਫਲ ਲਵਾਂਗੇ, ਜੇ ਬੁਰਾ ਬੀਜਾਂਗੇ ਤਾਂ ਬੁਰਾ ਫਲ ਲਵਾਂਗੇ। ਹੁਣ ਛੀਨਾ ਸਾਹਿਬ, ਦੇਖਣਾ ਇਹ ਹੈ ਕਿ ਤੁਸੀਂ ਆਪਣੀ ਡਿਊਟੀ ਦੌਰਾਨ ਕੀ ਕੀ ਕੀਤਾ ਹੈ, ਔਰ ਵੈਸੇ ਵੀ ਜੇ ਸੱਚ ਹੈ ਤੇ ਸੱਚ ਨੂੰ ਦੁਨੀਆ ਦੀ ਕੋਈ ਤਾਕਤ ਖਤਮ ਨਹੀਂ ਕਰ ਸਕਦੀ।
For new updates, please subscribe A1 News and click the bell icon.